ਜਿੰਨੇ ਵੀ ਸਰੋਤੇ ਇਸ ਚੈਨਲ ਦੇ ਰਾਹੀਂ ਮੈਨੂੰ ਸੁਣ ਰਹੇ ਨੇ ਜਾਂ ਵੇਖ ਰਹੇ ਨੇ, ਉਹਨਾਂ ਸਾਰਿਆਂ ਦੇ ਨਾਲ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪ ਜੀ ਦੇ ਨਾਲ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ, ਇਹਦੇ ਵਿੱਚ ਮੈਂ ਆਪ ਜੀ ਸਾਰਿਆਂ ਨੂੰ, ਇਸ ਦੇਸ਼ 'ਚ ਵਸਦੇ, ਵਿਦੇਸ਼ਾਂ 'ਚ ਵਸਦੇ ਸਾਰੀ ਹੀ ਖਲਕਤ ਨੂੰ ਆਪਣੇ ਵੱਲੋਂ, ਆਪਣੀ ਸਾਡੀ ਸਿੱਖ ਤਾਲਮੇਲ ਕਮੇਟੀ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਆਉਣ ਵਾਲੇ ਗੁਰਪੁਰਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹੀ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਆਉਣ ਵਾਲੇ ਪੁਰਬ ਨੇ, ਗੁਰਪੁਰਬ ਆ ਰਹੇ ਨੇ, ਉਹਨਾਂ ਦੀਆਂ ਵੀ ਮੈਂ ਆਪ ਜੀ ਨੂੰ ਬਹੁਤ ਬਹੁਤ ਕੋਟਨ ਕੋਟਨ ਜਿਹੜੀਆਂ ਉਹ ਮੈਂ ਵਧਾਈ ਦਿੰਦਾ ਔਰ ਉਸ ਵਾਹਿਗੁਰੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ੀਆਂ ਖੇੜੇ ਬਖਸ਼ੇ ਔਰ ਤੁਹਾਡੀਆਂ ਹਰ ਕਾਰੋਬਾਰ, ਹਰ ਤਮੰਨਾ, ਹਰ ਤੁਹਾਡੀ ਸੋਚ ਉਹ ਜਿਹੜੀ ਹੈ ਉਹ ਪੂਰਨ ਹੋਵੇ ਔਰ ਕਾਰੋਬਾਰ ਦੇ ਵਿੱਚ ਦਿਨ ਦੁਗਣੀ ਰਾਤ ਚੌਗਣੀ ਜਿਹੜੀ ਹੈ ਤਰੱਕੀ ਹੋਵੇ। ਔਰ ਮੈਂ ਇੱਕ ਅਪੀਲ ਵੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਮੈਨੂੰ ਸੁਣ ਰਹੇ ਹੋ ਜਾਂ ਦੇਖ ਰਹੇ ਹੋ, ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਆਪਾਂ ਇਹਨਾਂ ਪਟਾਕਿਆਂ ਤੋਂ ਦੂਰੀ ਬਣਾਈਏ। ਇਹਨਾਂ ਪਟਾਕਿਆਂ ਦੇ ਵਿੱਚ ਬੱਚਿਆਂ ਦੀਆਂ ਹਸਰਤਾਂ ਹੁੰਦੀਆਂ ਨੇ ਕਿ ਅਸੀਂ ਉਹ ਪਟਾਕੇ ਚਲਾਣੇ ਨੇ ਜਾਂ ਉਹ ਕਰਨਾ ਹੈ, ਪਰ ਇਹਦੇ ਵਿੱਚ ਜਦੋਂ ਕਈ ਹਾਦਸੇ ਹੋ ਜਾਂਦੇ ਨੇ, ਉਹ ਹਾਦਸੇ ਸਾਰੀ ਖੁਸ਼ੀ ਨੂੰ ਜਿਹੜਾ ਹੈ ਉਹ ਗਮੀ 'ਚ ਬਦਲ ਦਿੰਦੇ ਨੇ। ਸੋ ਮੈਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਆਪਾਂ ਦਿਨ ਤਿਉਹਾਰ ਤੇ ਮਨਾਣੇ ਨੇ, ਖੁਸ਼ੀਆਂ ਖੇੜਿਆਂ ਨਾਲ ਮਨਾਣੇ ਨੇ, ਪਰ ਸੁਰੱਖਿਅਤ ਤੌਰ ਤੇ ਵੀ ਮਨਾਣੇ ਨੇ। ਆਪਾਂ ਉਹ ਗ੍ਰੀਨ ਦੀਵਾਲੀ, ਉਹ ਹਰੇ ਜਿਹੜੇ ਹਰਿਆਵਲ ਵਾਲੀ ਜਿਹੜੀ ਗੱਲ ਹੈ, ਜਿਹੜੀ ਆਪਾਂ ਬਿਲਕੁਲ ਪਟਾਕਿਆਂ ਤੋਂ ਰਹਿਤ ਵਾਲੀ ਜਿਹੜੀ ਗੱਲ ਹੈ, ਉਹਦੇ ਉੱਤੇ ਤਵੱਜੋ ਦਈਏ। ਹੌਲੀ ਹੌਲੀ ਇਸ ਗੱਲ ਦਾ ਅਸਰ ਆਉਣ ਵਾਲੇ ਸਾਲਾਂ ਦੇ ਵਿੱਚ ਜ਼ਰੂਰ ਇਸ ਸਮਾਜ ਦੇ ਵਿੱਚ ਵਿਚਰ ਜਾਏਗਾ। ਮੈਂ ਇੰਨਾ ਕੁ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਫਿਰ ਤੋਂ ਆਉਣ ਵਾਲੇ ਜਿਹੜੇ ਪੁਰਬ ਨੇ, ਦੀਵਾਲੀ ਦਾ ਪੁਰਬ, ਬੰਦੀ ਛੋੜ ਦਿਵਸ ਦਾ ਪੁਰਬ ਔਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ ਗੁਰਪੁਰਬ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਗੁਰਪੁਰਬ ਆ ਰਿਹਾ ਹੈ, ਉਹਦੀ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਔਰ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।